ਬਸ ਇੱਥੇ ਆ ਕੇ ਸੱਚੇ ਦਿਲ ਨਾਲ ਮੱਥਾ ਟੇਕਣ ਦੀ ਦੇਰ ਹੈ ਤੇ ਉਹ ਕਸ਼ਟ ਜਿਹੜੇ ਕੀ ਹੈ ਕੱਟਣੇ ਸ਼ੁਰੂ ਹੋ ਜਾਂਦੇ ਨੇ।
ਬਾਬਾ ਜੀ ਨੇ ਕਸ਼ਟ, ਬਾਬਾ ਜੀ ਆਪ ਜਾਣੀ ਜਾਣ ਨੇ, ਬਾਬਾ ਜੀ ਨੂੰ ਸਾਰਾ ਕੁਝ ਪਤਾ। ਜੋ ਵੀ ਇੱਥੇ ਦੁਖੀ ਆਉਂਦਾ, ਉਹ ਪਰਮਾਤਮਾ ਦੇ ਦਰ ਤੇ ਇੱਕ ਵਾਰ ਆ ਕੇ ਪਰਮਾਤਮਾ ਦੀ ਬਾਂਹ ਫੜੇ, ਇੰਨੀ ਕੁ ਬਾਤ ਪਰਮਾਤਮਾ ਉਹਨਾਂ ਦੀ ਕਿਰਪਾ ਕਰਦਾ ਵਾ। ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰਨ, ਪੈਰਾਂ 'ਚ ਮਾਇਆ ਮੂਇਆ ਸਾਰਾ ਕੁਝ ਪੈਰਾਂ 'ਚ ਰੁਲਦੀ ਰਹਿੰਦੀ ਵੀਰ ਜੀ। ਜਦੋਂ ਕਿ ਮਹਾਰਾਜ ਨੇ ਆਪਣੇ, ਤੁਸੀਂ ਮਹਾਰਾਜ ਦੇ ਨਾਲ ਜੁੜ ਗਏ ਇੱਥੇ ਆ ਕੇ ਇਹ ਦਰ ਤੇ, ਇਹ ਦਰ ਤੋਂ ਮੈਨੂੰ ਇੰਨਾ ਕੁ ਕੁਝ ਮਿਲਿਆ ਵਾ, ਮੇਰੀ ਖਾਲੀ ਝੋਲੀ ਵੀ ਇਸ ਦਰ ਨੇ ਭਰੀ ਆ। ਕੰਮ ਦੀ ਥੋੜ ਨਹੀਂ, ਕਿਸੇ ਚੀਜ਼ ਦੀ ਥੋੜ ਨਹੀਂ, ਪੈਸੇ ਦੀ ਥੋੜ ਨਹੀਂ, ਪਰਮਾਤਮਾ ਬਸ ਦਈ ਜਾਂਦਾ, ਕੰਮ ਵੀ ਦਈ ਜਾਂਦਾ, ਪੈਸਾ ਵੀ ਦਈ ਜਾਂਦਾ, ਮਾਲਕ ਦਾ ਦਰ ਨਹੀਂ ਛੱਡਦੇ। ਅਸੀਂ ਆਉਣਾ ਹੀ ਆਉਣਾ ਇੱਥੇ ਹਾਜ਼ਰੀ ਭਰਨ, ਕੋਈ ਕੰਮ ਰੁਕ ਜੇ, ਹਨੇਰ ਆ ਜੇ, ਮੀਂਹ ਆ ਜੇ, ਇਹ ਦਰ ਨਹੀਂ ਛੱਡਦੇ, ਅਸੀਂ ਆਉਣਾ ਹੀ ਆਉਣਾ ਜੀ ਇੱਥੇ।
ਕਿਹੋ ਜਿਹਾ ਲੱਗਦਾ ਵੀ ਜਦੋਂ ਇੱਥੇ ਆਉਂਦੇ ਹੋ? ਕਿਉਂਕਿ ਸੰਗਤਾਂ ਨਾਲ ਜਦੋਂ ਅਸੀਂ ਗੱਲਬਾਤ ਕਰਦੇ ਹਾਂ ਤਾਂ ਦੱਸਦੇ ਵੀ ਜੇਕਰ ਕੋਈ ਵੀ ਦੁੱਖ ਕਸ਼ਟ ਹੁੰਦਾ ਨਾ ਜੀਵਨ ਦੇ ਵਿੱਚ, ਬਸ ਇੱਥੇ ਆ ਕੇ ਸੱਚੇ ਦਿਲ ਨਾਲ ਮੱਥਾ ਟੇਕਣ ਦੀ ਦੇਰ ਹੈ ਤੇ ਉਹ ਕਸ਼ਟ ਜਿਹੜੇ ਕੀ ਹੈ ਕੱਟਣੇ ਸ਼ੁਰੂ ਹੋ ਜਾਂਦੇ ਨੇ।
ਬਾਬਾ ਜੀ ਨੇ ਕਸ਼ਟ, ਬਾਬਾ ਜੀ ਆਪ ਜਾਣੀ ਜਾਣ ਨੇ, ਬਾਬਾ ਜੀ ਨੂੰ ਸਾਰਾ ਕੁਝ ਪਤਾ। ਜੋ ਵੀ ਇੱਥੇ ਦੁਖੀ ਆਉਂਦਾ, ਉਹ ਪਰਮਾਤਮਾ ਦੇ ਦਰ ਤੇ ਇੱਕ ਵਾਰ ਆ ਕੇ ਪਰਮਾਤਮਾ ਦੀ ਬਾਂਹ ਫੜੇ ਤੇ ਇੰਨੀ ਕੁ ਬਾਤ ਪਰਮਾਤਮਾ ਉਹਨਾਂ ਦੀ ਕਿਰਪਾ ਕਰਦਾ ਵਾ। ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰਨ, ਪੈਰਾਂ 'ਚ ਮਾਇਆ ਮੂਇਆ ਸਾਰਾ ਕੁਝ ਪੈਰਾਂ 'ਚ ਰੁਲਦੀ ਰਹਿੰਦੀ ਵੀਰ ਜੀ। ਜਦੋਂ ਕਿ ਮਹਾਰਾਜ ਨੇ ਆਪਣੇ, ਤੁਸੀਂ ਮਹਾਰਾਜ ਦੇ ਨਾਲ ਜੁੜ ਗਏ ਇੱਥੇ ਆ ਕੇ ਇਹ ਦਰ ਤੇ, ਇਹ ਦਰ ਤੋਂ ਮੈਨੂੰ ਇੰਨਾ ਕੁ ਕੁਝ ਮਿਲਿਆ ਵਾ, ਮੇਰੀ ਖਾਲੀ ਝੋਲੀ ਵੀ ਇਸ ਦਰ ਨੇ ਭਰੀ ਆ। ਬਿਨਾਂ ਮੇਰੇ ਕੋਲ ਕੰਮ ਦੀ ਥੋੜ ਨਹੀਂ, ਕਿਸੇ ਚੀਜ਼ ਦੀ ਥੋੜ ਨਹੀਂ, ਪੈਸੇ ਦੀ ਥੋੜ ਨਹੀਂ, ਪਰਮਾਤਮਾ ਬਸ ਦਈ ਜਾਂਦਾ, ਕੰਮ ਵੀ ਦਈ ਜਾਂਦਾ, ਪੈਸਾ ਵੀ ਦਈ ਜਾਂਦਾ, ਮਾਲਕ ਦਾ ਦਰ ਨਹੀਂ ਛੱਡਦੇ। ਅਸੀਂ ਆਉਣਾ ਹੀ ਆਉਣਾ ਇੱਥੇ ਹਾਜ਼ਰੀ ਭਰਨ, ਕੋਈ ਕੰਮ ਰੁਕ ਜੇ, ਹਨੇਰ ਆ ਜੇ, ਮੀਂਹ ਆ ਜੇ, ਇਹ ਦਰ ਨਹੀਂ ਛੱਡਦੇ, ਅਸੀਂ ਆਉਣਾ ਹੀ ਆਉਣਾ ਜੀ ਇੱਥੇ ਹਰ ਵਾਰੀ।
ਇੱਕ ਨਾ ਜਦੋਂ ਆਪਾਂ ਗੱਲਬਾਤ ਸੁਣਦੇ ਹਾਂ, ਸਾਨੂੰ ਸੰਗਤ ਦੱਸਦੀ ਹੈ ਵੀ ਸਾਡਾ ਇਹ ਕੰਮ ਅੜਿਆ ਹੋਇਆ ਸੀਗਾ, ਅਸੀਂ ਇੱਥੇ ਆ ਕੇ ਮੱਥਾ ਟੇਕਿਆ ਤੇ ਕੰਮ ਪੂਰਾ ਹੋ ਗਿਆ।
ਮੇਰੇ ਕੋਲ ਇੱਕ ਫੈਮਿਲੀ ਆਈ ਸੀ, ਉਹਨਾਂ ਨੇ ਦੱਸਿਆ ਸੀ ਮੈਨੂੰ, ਉਹਨਾਂ ਦੇ ਨਾ ਮਾਤਾ ਜੀ ਆਏ, ਕਹਿੰਦੇ ਵੀਰੇ ਅਸੀਂ ਨਾ ਅੰਦਰ ਸੀ ਮਹਾਰਾਜ ਦੇ ਸਰੂਪ ਦੀ ਵੀ ਸੇਵਾ ਕਰਦੇ ਹਾਂ, ਹੁਣ ਤੋਂ ਸੇਵਾ ਬੰਦ ਹੋਈ ਸਾਡੀ, ਨਹੀਂ ਤਾਂ ਅਸੀਂ ਮਹਾਰਾਜ 15 10 ਸਾਲ ਤੋਂ ਅਸੀਂ ਅੰਦਰ ਮਹਾਰਾਜ ਦੇ ਸਰੂਪ ਦੀ ਸੇਵਾ ਕਰਦੇ ਹਾਂ। ਤੇ ਹੁਣ ਸਾਡੇ ਕੋਲ ਕੋਈ ਫੈਮਿਲੀ ਆਈ ਸੀ ਮੇਰੇ ਕੋਲ, ਕਹਿੰਦੇ ਵੀਰ ਜੀ ਤੁਸੀਂ ਸੇਵਾ ਕਰਦੇ ਹੋ, ਮਤਲਬ ਕਿ ਇੱਥੇ ਆ ਕੇ ਸਾਨੂੰ ਮੇਰੇ ਬੇਟੇ ਦਾ ਵੀਜ਼ਾ ਨਹੀਂ ਲੱਗ ਰਿਹਾ। ਉਹ ਅਸੀਂ ਨਾ ਬਰੱਸ਼ ਮਾਰਦੇ ਪਏ ਸੀ ਤੇ ਉਹ ਮਾਤਾ ਜੀ ਨੇ ਕਿਹਾ, ਉਹਦਾ ਬੇਟਾ ਕਹਿੰਦਾ ਮੇਰਾ ਵੀਰੇ ਵੀਜ਼ਾ ਨਹੀਂ ਆ ਰਿਹਾ। ਮੈਂ ਕਿਹਾ ਵੀਰੇ ਤੂੰ ਮੱਥਾ ਟੇਕ ਆ ਕੇ ਵੀਜ਼ਾ ਆਊਗਾ। ਮੈਂ ਬਰੱਸ਼ ਮਾਰਿਆ ਸੀ, 1 ਤਰੀਕ ਸੀ, ਮੈਂ ਉਹਨੂੰ ਕਿਹਾ ਸੀ 10 ਤਰੀਕ ਤੋਂ ਪਹਿਲਾਂ ਆ ਜਾਊਗਾ ਵੀਜ਼ਾ। ਤੇ ਮਹਾਰਾਜ ਦੇ ਉਹ 9 ਤਰੀਕ ਨੂੰ ਆ ਕੇ ਮੇਰੇ ਕੋਲ ਖੜ ਗਿਆ, ਕਹਿੰਦਾ ਨਹੀਂ 8 ਤਰੀਕ ਨੂੰ ਆ ਕੇ ਮੇਰੇ ਕੋਲ ਖੜਿਆ, ਕਹਿੰਦਾ ਵੀਰੇ ਤੂੰ ਤਾਂ ਕਹਿੰਦਾ ਸੀ 10 ਤੋਂ ਪਹਿਲਾਂ ਵੀਜ਼ਾ ਆ ਜਾਊਗਾ। ਮੈਂ ਕਿਹਾ ਵੀਰੇ ਮੈਂ 10 ਤੋਂ ਪਹਿਲਾਂ ਕਿਹਾ, 9 ਤਰੀਕ ਨੂੰ ਵੀਜ਼ਾ ਆਇਆ ਹੋਇਆ ਸੀ ਉਹਦਾ, ਉਹ ਦਰ ਤੇ ਖੜਾ ਹੋਇਆ ਸੀ। ਇਸ ਦਰ ਤੇ ਪਰਮਾਤਮਾ ਨੇ ਉਹਦੀ ਸੁਣੀ, ਮੈਨੂੰ ਜਰੀਆ ਬਣਾਇਆ ਸੀ, ਉਹਦੀ ਸੁਣੀ, ਉਹ ਅੱਜ ਮੁੰਡਾ ਬਾਹਰ ਬੈਠਾ।
ਇੰਨੀ ਕਿਰਪਾ ਇੱਥੇ, ਇੱਥੇ ਦਰ ਤੇ ਖਾਲੀ ਝੋਲੀਆਂ ਭਰਦੇ ਆ ਰੱਬ।
ਹਾਂ।
ਇਹ ਵੀਰ ਦੀ ਬਹੁਤ ਮਨੋਕਾਮਨਾ ਪੂਰੀ ਹੋਈ ਆ। ਆ ਵੱਡੇ ਵੀਰ ਦੀ ਵੀ ਦੱਸਿਆ ਇਹਨਾਂ ਨੇ ਪਹਿਲਾਂ ਵੀ ਤੁਹਾਨੂੰ ਦੱਸਿਆ ਹੋਇਆ ਵਾ ਜੋ ਜੋ ਹੋਇਆ ਵਾ ਇੱਥੇ।
ਹੂੰ।
ਜਿਹੜਾ ਬੰਦਾ ਇੱਥੇ, ਮੈਂ ਇੱਕ ਮੁੰਡਾ ਹੁਣ ਸਾਡੇ ਨਾਲ ਸੇਵਾ ਤੇ ਆਉਂਦਾ, ਉਹਦਾ ਐਕਸੀਡੈਂਟ ਹੋ ਗਿਆ, ਉਹਦੇ ਸਿਰ 'ਚ ਸੱਟ ਲੱਗ ਗਈ ਸੀ, ਡਾਕਟਰਾਂ ਨੇ ਜਵਾਬ ਦੇ ਦਿੱਤਾ ਉਹਨੂੰ।
ਹੂੰ।
ਉਹ ਇਸ ਟਾਈਮ ਤੇ ਉਹ ਆਪ ਬੋਲਣਾ ਸ਼ੁਰੂ ਕਰ ਗਿਆ, ਮੈਨੂੰ ਪਛਾਣ ਕੇ ਗਿਆ। ਉਹਦੀ ਫੈਮਿਲੀ ਇੱਥੇ ਆਏ ਲੰਗਰ ਤੇ, ਮੈਨੂੰ ਕਹਿੰਦਾ ਵੀਰੇ ਤੁਸੀਂ ਦਲਜੀਤ ਵੀਰੇ ਤੁਸੀਂ, ਮੈਨੂੰ ਉਹਨੇ ਆਪ ਪਛਾਣਿਆ। ਉਹਦੀ ਮਾਤਾ ਕਹਿੰਦੀ ਅੱਜ ਤੱਕ ਇੰਨੇ ਦਿਨ ਹੋ ਗਏ ਉਹਨੂੰ 6 ਮਹੀਨੇ ਤੋਂ ਐਕਸੀਡੈਂਟ ਬੈੱਡ ਤੇ ਸੀ, ਅੱਜ ਉਹ ਪਹਿਲੀ ਵਾਰ ਬੋਲਿਆ। ਉਹ ਪਰਮਾਤਮਾ ਦੇ ਦਰ ਤੇ ਆ ਕੇ ਦੇਖੋ ਤਾਂ ਸਹੀ, ਸਭ ਦੀਆਂ ਝੋਲੀਆਂ ਭਰਦਾ। ਜਿਹੜੇ ਬਾਬਿਆਂ ਕੋਲ ਜਾਂਦੇ ਉਹਨਾਂ ਨੇ ਕੁਛ ਨਹੀਂ ਦੇਣਾ। ਇਹ ਜੇ ਸਾਰੇ ਸਾਧ, ਜੇ ਸਾਧ ਹੀ ਰੱਬ ਬੱਚੇ ਦੇਣ ਲੱਗੇ, ਬਾਬਾ ਕੀ ਬੈਠੂ।
ਬਿਲਕੁਲ ਬਿਲਕੁਲ।
ਕਹਿੰਦੇ ਦੇਹਧਾਰੀ ਨੂੰ ਕਿਸੇ ਦੀ ਗੁਰੂ ਨਾ ਮੰਨੋ। ਪਰਮਾਤਮਾ ਨੇ ਗੁਰੂ ਗੋਬਿੰਦ ਸਿੰਘ ਗੁਰੂ ਗ੍ਰੰਥ ਸਾਹਿਬ ਜੀ ਨੂੰ, ਗੁਰੂ ਗ੍ਰੰਥ ਸਾਹਿਬ ਦਸ ਪਾਤਸ਼ਾਹੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਪਰਮਾਤਮਾ ਇੱਥੇ ਹਾਜ਼ਰ ਨਾਜ਼ਰ ਜੋਤ ਬਾਬਾ ਦੀਪ ਸਿੰਘ ਆਪ ਰਹਿੰਦੇ ਨੇ ਹਾਜ਼ਰ ਨਾਜ਼ਰ।
ਬਿਲਕੁਲ।
ਕੋਈ ਮੰਗ ਕੇ ਦੇਖੇ ਸੱਚੇ ਦਿਲੋਂ, ਇੰਨਾ ਕੁਝ ਮਿਲਦਾ, ਸਭ ਕੁਝ ਮਿਲਦਾ ਇੱਥੇ ਵੀਰੇ। ਬਿਨ ਬੋਲਿਆਂ ਸਭ ਕੁਝ ਜਾਣਦਾ, ਉਹ ਸਭ ਕੁਝ ਜਾਣਦਾ ਵਾ। ਸਾਡੇ ਕੋਲ ਉਹਨੇ ਇੰਨਾ ਕੁ ਕੁਛ ਸੇਵਾ ਲੈ ਰਿਹਾ। ਅਸੀਂ ਨਗੋਰੇ ਆ, ਅਸੀਂ ਕੂਕਰ ਆ, ਗੁਰੂ ਘਰ ਦੇ ਕੁੱਤੇ ਆ, ਸਾਡੇ ਕੋਲ ਸੇਵਾ ਲੈਂਦਾ। ਅਸੀਂ ਜਿੰਨੀ ਕੁ ਸਾਡੇ ਕੋਲ ਸੇਵਾ ਹੁੰਦੀ ਉਹ ਵੀ ਪ੍ਰਮਾਣ ਆ ਬਈ। ਬਾਕੀ ਆ ਵੀਰ ਹੋਣੀ ਆ ਸਾਡੇ, ਬੰਟੀ ਭਾਜੀ ਹੋਣੀ, ਸੋਨੂ ਭਾਜੀ, ਬਾਕੀ ਆ ਮੇਰੀ ਭੈਣ ਆ ਜਿਹੜਾ ਸਾਡਾ ਸਾਥ ਦਿੰਦੀ ਆ, ਵੀਰ ਸਾਰੇ ਸਾਥ ਦਿੰਦੇ ਆ।
ਹੂੰ।
ਸਾਨੂੰ ਪਤਾ ਹੀ ਨਹੀਂ ਚੱਲਦਾ ਕਿੱਥੋਂ ਵੀਰ ਕੋਈ ਆਉਂਦਾ। ਅਸੀਂ ਕਿਸੇ ਨੂੰ ਨਾ ਨਹੀਂ ਕਰਦੇ, ਵੀਰੇ ਤੂੰ ਵੀ ਲੰਗਰ ਦੀ ਸੇਵਾ ਤੇ ਤੂੰ ਹੀ ਲੰਗਰ ਲਾਇਆ, ਅਸੀਂ ਨਹੀਂ ਲਾਇਆ। ਇਹ ਲੰਗਰ ਮਹਾਰਾਜ ਲਵਾਉਂਦੇ, ਸਾਡਾ ਕੋਈ ਨਹੀਂ ਚੱਲਦਾ ਜੀ, ਕਿਸੇ ਦਾ ਜ਼ੋਰ ਨਹੀਂ ਹੈਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।